ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਜਿਹੜੇ ਵੀਰ ਭੈਣ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਇੱਧਰ ਆਪਾਂ ਚੁੱਲ੍ਹੇ 'ਚ ਅੱਗ ਮਚਾ ਕੇ ਆਪਾਂ ਧਰਦੇ ਹਾਂ ਸਬਜ਼ੀ ਆਲੂ ਗਾਜਰਾਂ ਦੀ। ਪਹਿਲਾਂ ਆਪਾਂ ਰਿੰਨੀ ਸੀ ਲੇਟੀ, ਚੁੱਲ੍ਹੇ 'ਚ ਅੱਗ ਮਚਾ ਲਈ ਸੀ, ਬੈੜੀ ਖਾਤਰ ਆਪਾਂ ਲੇਟੀ ਰਿੰਨੀ ਸੀਗੀ, ਗੁੜ ਪਾ ਕੇ ਉਹਦਾ ਵੰਡ ਰਿੰਨੇ ਤੇ ਫਿਰ ਅੱਗ ਮੱਚਦੀ ਸੀ। ਊਂ ਵੀ ਅਸੀਂ ਚੁੱਲ੍ਹੇ 'ਚ ਅੱਗ ਮਚਾ ਲੈਂਦੇ ਸਰਦੀ ਸਰਦੀ ਤਾਂ, ਕਿਉਂਕਿ ਗੋਬਰ ਗੈਸ ਘੱਟ ਜਾਂਦਾ ਜੀ ਤੇ ਉਹਦੇ ਇੰਡਕਸ਼ਨ ਤੇ ਵਧੀਆ ਨਹੀਂ ਬਣਦੀ ਸਬਜ਼ੀ, ਉਹ ਸਾਨੂੰ ਸਵਾਦ ਨਹੀਂ ਲੱਗਦੀ ਗੀ। ਇਸ ਕਰਕੇ ਫਿਰ ਅਸੀਂ ਚੁੱਲ੍ਹੇ 'ਚ ਹੀ ਅੱਗ ਬਾਲ ਲੈਂਦੇ ਹਾਂ। ਗੋਬਰ ਗੈਸ ਤੇ ਸਬਜ਼ੀ ਵਧੀਆ ਲੱਗਦੀ ਹੈ ਜਾਂ ਫਿਰ ਚੁੱਲ੍ਹੇ ਤੇ ਬਣਾਉਣਾ। ਇੰਡਕਸ਼ਨ ਤੇ ਸਬਜ਼ੀ ਤਾਂ ਅਸੀਂ ਤੜਕਾ ਤੁੜਕਾ ਲਾ ਕੇ ਕਈ ਵਾਰ ਧਰ ਤਾਂ ਦਿੰਦੇ ਹਾਂ, ਤੜਕਾ ਤਾਂ ਅਸੀਂ ਉਹ ਤੇ ਬਣਾਉਂਦੇ ਹੁੰਦੇ ਹਾਂ ਗੋਬਰ ਗੈਸ ਤੇ, ਪਰ ਰੱਖ ਦਿੰਦੇ ਹੁੰਦੇ ਬਣਨ ਲਈ, ਫਿਰ ਵੀ ਸਾਨੂੰ ਵਧੀਆ ਨਹੀਂ ਲੱਗਦੀ, ਪਤਾ ਨਹੀਂ ਉਹ ਤੋਂ ਬਣੀ ਹੋਈ ਕਾਹ ਤੋਂ ਸਾਨੂੰ ਆਪ ਨੂੰ ਵਧੀਆ ਲੱਗਦੀ, ਟੱਬਰ ਚਾਹੇ ਖਾਈ ਲਵੇ ਪਰ ਸਾਨੂੰ ਨਹੀਂ ਵਧੀਆ ਲੱਗਦੀ ਉਹ ਸਬਜ਼ੀ। ਤੇ ਫਿਰ ਸੁੱਟਾਂਗੇ ਜੇ ਆਪਾਂ ਬਾਹਰੋਂ ਗੋਹਾ। ਟਾਈਮ ਪੰਜ ਵੱਜਣ ਵਾਲੇ ਨੇ। ਗੋਹਾ ਡੇਗ ਕੇ ਦਸ ਮਿੰਟ, ਪੰਜ ਸੱਤ ਮਿੰਟ ਹੀ ਲੱਗਦੇ ਨੇ ਆਪਾਂ ਨੂੰ ਬਾਹਰ ਗੋਹਾ ਡੇਗਣ ਤੇ ਤਾਂ। ਤੇ ਉਸ ਤੋਂ ਬਾਅਦ ਫਿਰ ਆਪਾਂ ਮੱਝਾਂ ਨੂੰ ਧਾਰਾਂ ਡੋਕੀ ਕੱਢਾਂਗੇ। ਤੇ ਆਪਣੀ ਬੈੜੀ ਦਾ ਵੀ ਸਾਨੂੰ ਨਾ ਇੰਨਾ ਮਨ ਦੁਖੀ ਹੋ ਰਿਹਾ ਬਸ ਬੈੜੀ ਕਣੀ ਤਾਂ ਸਾਡਾ। ਤੇ ਚੰਗੀ ਭਲੀ ਵਧੀਆ ਸੀਗੀ, ਤੇ ਪਰਸੋਂ ਪਰਸੋਂ ਸ਼ਾਮ ਨੂੰ ਧਾਰ ਕੱਢੀ ਸੀ ਦੁੱਧ ਵੀ, ਸਾਨੂੰ ਆਦਤ ਅਸੀਂ ਪੁਣ ਲੈਂਦੇ ਹੁੰਦੇ ਦੁੱਧ ਨਾ, ਕਈ ਵਾਰੀ ਪਤਾ ਲੱਗ ਜਾਂਦਾ ਛਿੱਦੀ ਛੁੱਦੀ ਦਾ, ਤੇ ਅਸੀਂ ਉਹ ਨਹੀਂ ਕਰਦੇ, ਪਰ ਦੁੱਧ ਹਜੇ ਵਰਤਨ ਤਾਂ ਆਪਾਂ ਨਹੀਂ ਲੱਗੇ ਬੈੜੀ ਦਾ। ਆਪਾਂ ਉਧਰ ਕੁੱਤਿਆਂ ਨੂੰ, ਕੁੱਤੀ ਸੂਰੀ ਹੈ ਕਿੱਧਰ ਕਤੂਰਿਆਂ ਨੂੰ ਪਾਏ ਹੋਣੇ ਕੁਛ ਕੁਛ ਹੋਰ ਕੁੱਤੇ ਪੀ ਜਾਂਦੇ ਨੇਗੇ। ਤੇ ਆਪਾਂ ਕਿਹਾ ਵੀ ਦੁੱਧ ਪੁਣ ਕੇ ਦੇਖੀ ਆਪਾਂ, ਜਦੋਂ ਪੁਣਿਆ ਦੁੱਧ 'ਚ ਹੀ ਲਾਲ ਲਾਲ ਛਿੱਦੀਆਂ ਜਮੀ ਖੂਨ ਵਾਲੀਆਂ। ਤੇ ਫਿਰ ਅਸੀਂ ਉਹ ਤਾਂ ਰਾਤ ਹੋ ਗਈ, ਹਨੇਰਾ ਹੋ ਗਿਆ ਕਾਫੀ ਨਾ, ਦੁੱਧ ਪਹਿਲਾਂ ਪਿਆ ਸੀ, ਫਿਰ ਅਸੀਂ ਪੁਣ ਲਿਆ। ਤੇ ਜਦੋਂ ਦੇਖਿਆ ਵੀ ਛਿੱਦੀਆਂ ਆ ਰਹੀਆਂ ਨੇ ਖਾਸੀਆਂ, ਫਿਰ ਡਾਕਟਰ ਨੂੰ ਫੋਨ ਕਰਿਆ। ਡਾਕਟਰ ਕਹਿੰਦਾ ਵੀ ਮੈਂ ਹੁਣ ਸਵੇਰੇ ਆ ਸਕਦਾ, ਵੀ ਹੁਣ ਤਾਂ ਨਹੀਂ ਐਸਾ ਡਰਨ ਵਾਲੀ ਕੋਈ ਗੱਲ ਨਹੀਂ ਕਹਿੰਦਾ। ਤੇ ਫਿਰ ਸਵੇਰੇ ਡਾਕਟਰ ਆਇਆ ਤੇ ਉਹਨੇ ਫਿਰ ਟੈਸਟ ਕਰਿਆ ਦੁੱਧ ਦਾ, ਤੇ ਕਹਿੰਦਾ ਥਨੈਲਾ ਰੋਗ ਵੀ ਹਜੇ ਸਟਾਰਟਿੰਗ ਹੀ ਹੈ, ਜੇ ਇੰਨੀ ਪ੍ਰੋਬਲਮ ਹੈ ਨੀ ਗੀ, ਐ ਨਹੀਂ ਪਤਾ ਲੱਗਦਾ ਜੀ ਪਸ਼ੂ ਦਾ ਹਨਾ। ਕਹਿੰਦਾ ਹਜੇ ਸਟਾਰਟਿੰਗ ਹੈ, ਉਹ ਇੰਨਾ ਹੈ ਨੀ ਗਾ, ਟੈਸਟ ਕਰਿਆ ਸੀਗਾ। ਤੇ ਉਹਨੇ ਫਿਰ ਕੱਲ ਟੀਕੇ ਮੰਗਵਾ ਕੇ, ਫਿਰ ਅਸੀਂ ਕੱਲ ਵਿਆਹ ਵੀ ਗਏ ਸੀਗੇ। ਅੱਜ ਪੰਦਰਾਂ ਫਰਵਰੀ ਹੋ ਗਈ, ਕੱਲ ਚੌਦਾਂ ਫਰਵਰੀ ਸੀ, ਆਪਾਂ ਵਿਆਹ ਗਏ ਸੀ। ਫਿਰ ਲਹਿਰੇ ਤੋਂ ਜਾ ਕੇ, ਆਪਣੇ ਜਾਖਲੋਂ ਟੀਕੇ ਨਹੀਂ ਮਿਲਦੇ, ਉਹ ਲਹਿਰੇ ਤੋਂ ਜਾ ਕੇ ਟੀਕੇ ਲਿਆਏ ਜੀ, ਫਿਰ ਬੈੜੀ ਦੇ ਲਵਾਏ, ਫਿਰ ਅਸੀਂ ਵਿਆਹ ਗਏ। ਵਿਆਹ ਜਾਣ ਨੂੰ ਵੀ ਲੇਟ ਹੋ ਗਏ ਸੀਗੇ, ਬਾਰਾਂ ਵੱਜ ਗਏ ਸਾਨੂੰ ਘਰੋਂ ਤੁਰਦਿਆਂ ਨੂੰ, ਬਾਰਾਂ ਸਵਾ ਬਾਰਾਂ। ਨਹੀਂ ਸਾਡੀ ਸਲਾਹ ਸੀ ਵੀ ਸਾਢੇ ਕੁ ਗਿਆਰਾਂ ਆਪਾਂ ਘਰੋਂ ਚੱਲ ਪਾਂਗੇ, ਬਾਕੀ ਤਾਂ ਆਪਣਾ ਸਾਰਾ ਕੰਮ ਨਿਬੜ ਗਿਆ ਸੀ। ਫਿਰ ਇਹ ਜਾ ਕੇ ਟੀਕੇ ਲੈ ਕੇ ਆਏ ਲਹਿਰੇ ਤੋਂ, ਫਿਰ ਡਾਕਟਰ ਸੱਦ ਕੇ ਲਵਾਏ ਟੀਕੇ। ਇਸ ਕਰਕੇ ਨਾ ਬੈੜੀ ਕਰਕੇ ਸਾਡਾ ਬਾਹਲਾ ਹੀ ਮਨ ਜਿਹਾ ਖਰਾਬ ਹੋ ਰਿਹਾ, ਕੁਛ ਟੀਕੇ ਲੱਗਣੇ ਕਰਕੇ ਬੈੜੀ ਦੁੱਧ ਵੀ ਘੱਟ ਗਈ। ਹੁਣ ਆ ਰਹੀ ਸੀਗੀ ਪੰਦਰਾਂ ਕੁ ਲੀਟਰ ਦੁੱਧ ਹੈਗਾ ਸੀ ਬੈੜੀ ਥੱਲੇ, ਤਿਆਰ ਹੋ ਗਿਆ ਸੀਗਾ। ਤੇ ਬਸ ਜੀ ਫਿਰ ਜਦੋਂ ਬਸ ਉਹ ਹੋਣਾ ਹੁੰਦਾ ਹੈ ਨਾ, ਤੇ ਆਸ ਸੀਗੀ ਵੀ ਪੱਚੀ ਲੀਟਰ ਤਾਂ ਆਰਾਮ ਨਾਲ ਕਰਿਆ ਆਊਗੀ ਇਹ, ਪਰ ਥਣਾਂ ਦੇ ਉਹਦੇ ਕਰਕੇ ਪ੍ਰੋਬਲਮ ਕਰਕੇ ਟੀਕੇ ਲੱਗ ਗਏ ਜੀ। ਐਵੇਂ ਲੱਗਦਾ ਜ਼ਿਆਦਾ ਇਨਫੈਕਸ਼ਨ ਹੋ ਗਈ ਬੱਚੇਦਾਨੀ 'ਚ। ਡਾਕਟਰ ਕਹਿੰਦਾ ਵੀ ਇਨਫੈਕਸ਼ਨ ਫਿਰ ਇਹਦੇ ਥਣਾਂ 'ਚ ਚੱਲ ਗਈ, ਪਿਛਲੇ ਥਣਾਂ ਨੂੰ ਜ਼ਿਆਦਾ ਇਨਫੈਕਸ਼ਨ ਜ਼ਿਆਦਾ ਹੈਗੀ। ਉਸ ਦਾ ਬਿਲਕੁਲ ਹੀ ਲਾਲ ਦੁੱਧ ਆਉਣ ਲੱਗ ਰਿਹਾ ਸੀ, ਜਿਵੇਂ ਲਾਲ ਰੰਗ ਦਾ। ਇੰਨਾ ਮਨ ਖਰਾਬ ਹੋਇਆ ਦੇਖ ਕੇ। ਹੁਣ ਪਿਛਲੇ ਥਣਾਂ ਦਾ ਦੁੱਧ ਅੱਡ ਕੱਢ ਲੈਂਦੇ ਆ, ਉਹ ਪਾਣੀ 'ਚ ਪਾਏ ਹੁਣ ਆਪਾਂ ਸੂਏ 'ਚ, ਤੇ ਮੂਹਰਲੇ ਥਣਾਂ ਵਾਲਾ ਸਹੀ ਆ, ਉਹ ਕੁਛ ਆਪਾਂ ਬੱਚੇ ਨੂੰ ਪਿਆ ਦਿੰਦੇ ਹੈਗੇ ਦੋ ਢਾਈ ਲੀਟਰ ਇੱਕ ਟਾਈਮ ਦਾ, ਤੇ ਜਿਹੜਾ ਬਚਦਾ ਆਪਾਂ ਬਾਹਰ ਕੁੱਤਿਆਂ ਨੂੰ ਪਾ ਦਿੰਦੇ ਆ। ਇਹ ਪਤਾ ਨਹੀਂ ਕੀ ਪ੍ਰੋਬਲਮ ਹੋਈ ਪਈ ਹੈ ਪਸ਼ੂਆਂ ਨੂੰ ਹਨਾ। ਇੱਕ ਦੋ ਦੇਖੇ ਸੀ ਬੈੜੀਆਂ ਦੇ ਥਣਾਂ ਨੂੰ ਤੇ ਹਨਾ ਮੱਝਾਂ ਦੇ ਕਟਰੂ ਅੰਦਰ ਮੁੱਕਣ ਲੱਗ ਰਹੇ ਨੇਗੇ। ਕਈ ਇਹੋ ਜਿਹੇ ਕੇਸ ਸੁਣ ਲਏ ਮੱਝਾਂ ਵਾਲੇ ਤਾਂ, ਦੋ ਦੋ ਤਿੰਨ ਤਾਂ ਸਾਡੇ ਪਿੰਡ 'ਚ ਹੀ ਹੋ ਗਏ। ਪਤਾ ਨਹੀਂ ਕੀ ਬਿਮਾਰੀ ਹੋ ਰਹੀ ਐ ਐਸੀ ਇਹ ਪਸ਼ੂਆਂ ਨੂੰ, ਐਂ ਡਰ ਲੱਗਦਾ ਜੀ ਬਸ ਪਸ਼ੂਆਂ ਤੋਂ ਵੀ। ਖੈਰ ਸੁੱਖ ਨਾਲ ਸੂ ਪੈਣਾ ਤੇ ਸਿੱਧੇ ਧਾਰੇ ਪੈ ਜਾਣਾ, ਪਤਾ ਕਹਿੰਦੇ ਪਰਮਾਤਮਾ ਸਭ ਦੀਆਂ ਮੱਝਾਂ ਹਨਾ। ਅਗਲਾ ਢਿੱਡ ਬੰਨ ਕੇ ਕੋਈ ਲੈਂਦਾ, ਸੋਨੇ ਦੇ ਸਿੰਗ ਨੇ ਜੀ, ਅੱਗੇ ਤਾਂ ਸਸਤੀਆਂ ਆ ਜਾਂਦੀਆਂ, ਅੱਜ ਕੱਲ ਤਾਂ ਟੁੱਟੀ ਜੀ ਮੈਂਸ ਵੀ ਲੱਖ ਰੁਪਏ ਦੀ ਹੈ। ਵੀ ਸਭ ਦੀਆਂ ਮੱਝਾਂ ਵਧੀਆ ਠੀਕ ਠਾਕ ਰਹਿਣ। ਇੱਥੇ ਜੇ ਆਪਾਂ ਆ ਗਏ ਮੱਝਾਂ 'ਚ, ਪਾਣੀ ਪਿਲਾਉਣ ਲੱਗ ਰਹੇ ਨੇ ਆਪਾਂ ਮੱਝਾਂ ਨੂੰ। ਤੇ ਆਪਾਂ ਹੁਣ ਧਾਰਾਂ ਤੋਂ ਪਹਿਲੇ ਪਾਣੀ ਪਿਲਾ ਦਿੰਦੇ ਆ। ਪਹਿਲਾਂ ਸਾਨੂੰ ਹੋਇਆ ਕਰਦਾ ਫੈਂਟ ਕਰਕੇ ਨਾ ਵੀ ਆਪਾਂ ਬਾਅਦ 'ਚ ਪਾਣੀ ਪਿਆਈਏ, ਹੁਣ ਫੈਂਟ ਸਹੀ ਚੱਲ ਰਹੀ ਹੈ, ਆਪਾਂ ਪਾਣੀ ਪਹਿਲਾਂ ਹੀ ਪਿਲਾ ਦਿੰਦੇ ਹਾਂ। ਨਾਲ ਦੀ ਨਾਲ ਆਪਾਂ ਧਾਰਾਂ ਕੱਢ ਲੈਂਦੇ ਆ ਤੇ ਪਾਣੀ ਆਪਾਂ ਪਹਿਲਾਂ ਹੀ ਪਿਲਾ ਦਿੰਦੇ, ਕਿਉਂਕਿ ਫਿਰ ਆਪਾਂ ਜ਼ਿਆਦਾ ਲੇਟ ਹੋ ਜਾਂਦੇ ਸੀਗੇ। ਤੇ ਪਹਿਲਾਂ ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਜਿਨ੍ਹਾਂ ਨੇ ਆਪਾਂ ਨੂੰ ਵਧਾਈਆਂ ਦਿੱਤੀਆਂ ਹਨਾ ਗਾਂ ਖਾਤਰ। ਸਾਰੇ ਮੇਰੇ ਭੈਣ ਭਾਈਆਂ ਦਾ, ਮੇਰੇ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤੇ ਇੱਕੋ ਕਮੈਂਟ ਆਇਆ ਸੀ, ਕਹਿੰਦੇ ਤੁਸੀਂ ਨਿਆਣਾ ਪਾ ਕੇ ਹਨਾ ਵੀ ਧਾਰ ਕੱਢਿਆ ਕਰੋ। ਹਾਂਜੀ, ਅਸੀਂ ਨਿਆਣਾ ਹੀ ਪਾਇਆ ਕਰਾਂਗੇ ਹੁਣ ਅਸੀਂ। ਸਾਨੂੰ ਕਈਆਂ ਨੇ ਕਹਿਤਾ ਵੀ ਜਿਵੇਂ ਲੱਤ ਮਾਰਦੀ ਹੈ ਵੀ, ਵੈਸੇ ਕਰਦੀਆਂ ਹੁੰਦੀਆਂ ਨੇ ਨਾ ਬੈੜੀਆਂ, ਇਹ ਐ ਨਹੀਂ ਹੈਗਾ ਵੀ ਵੀ ਉਹ ਬੈੜੀਆਂ ਨੂੰ ਲੱਤਾਂ ਹਿਲਾਉਣ ਦੀ ਆਦਤ ਹੀ ਹੁੰਦੀ ਹੈਗੀ। ਤੇ ਹੁਣ ਅਸੀਂ ਨਿਆਣਾ ਵੱਟਾਂਗੇ ਜੀ, ਕੱਪੜੇ ਦੇ ਨਿਆਣੇ ਹੀ ਪਾਵਾਂਗੇ। ਤੇ ਮਾਮਾ ਜੀ ਵੀ ਕਹਿੰਦੇ ਕਹਿੰਦੇ ਤੁਸੀਂ ਨਿਆਣੇ ਦੀ ਆਦਤ ਪਾਓ, ਵੀ ਜੇ ਤਾਂ ਆਪਾਂ ਮਸ਼ੀਨ ਲਾ ਕੇ ਧਾਰ ਕੱਢਣੀ ਹੈ ਫਿਰ ਤਾਂ ਕੋਈ ਟੈਨਸ਼ਨ ਨਹੀਂ ਨਿਆਣੇ ਦੀ ਹਨਾ, ਜੇ ਹੱਥੀਂ ਵੀ ਧਾਰ ਕੱਢਣੀ ਹੈ ਨਾ ਫਿਰ ਤਾਂ ਨਿਆਣਾ ਪਾਉਣਾ ਹੀ ਪਊਗਾ। ਇਸ ਕਰਕੇ ਹੁਣ ਅਸੀਂ ਨਿਆਣਾ ਪਾਇਆ ਕਰਾਂਗੇ ਇਸ ਦੇ ਤੇ ਆਪ ਵੀ ਧਾਰ ਕੱਢ ਲਿਆ ਕਰਾਂਗੇ। ਹੁਣ ਅੱਗੇ ਸਾਨੂੰ ਡਰ ਜਿਹਾ ਲੱਗਦਾ ਵੀ ਲੱਤ ਜਿਹੀ ਚੱਕਦੀ ਹੈ ਜਿਵੇਂ, ਤਾਂ ਇਹਦੇ ਡੈਡੀ ਧਾਰ ਕੱਢਦੇ ਨੇਗੇ, ਕਿਉਂਕਿ ਫਿਰ ਇਹਨਾਂ ਦਾ ਤਾਂ ਬਾਹਰ ਅੰਦਰ ਦਾ ਕੰਮ ਹੈ ਜੀ, ਬਾਹਰ ਅੰਦਰ ਵੀ ਜਾਣਾ ਹੁੰਦਾ ਹੈ ਹਨਾ, ਖੇਤੀ ਦਾ ਕੰਮ ਹੈ, ਘਰੇ ਵੀ ਨਹੀਂ ਰਹਿ ਸਕਦੇ। ਤੇ ਇਸ ਕਰਕੇ ਫਿਰ ਆਪਾਂ ਨਿਆਣਾ ਪਾ ਕੇ ਹੁਣ ਆਪ ਹੀ ਧਾਰ ਕੱਢਿਆ ਕਰਾਂਗੇ ਇਸ ਦੀ। ਪਹਿਲਾਂ ਦੋ ਤਿੰਨ ਦਿਨ ਮੈਂ ਕੱਢੀ ਸੀ, ਇੱਕ ਦਿਨ ਮਾੜੀ ਜਿਹੀ ਲੱਤ ਜਿਹੀ ਐਸੀ ਹਿਲਾਈ, ਮੈਨੂੰ ਐਸਾ ਡਰ ਬੈਠਿਆ, ਮੈਨੂੰ ਇਹ ਥੱਲੇ ਬੈਠਣ ਤੋਂ ਬਹੁਤ ਡਰ ਲੱਗਣ ਲੱਗ ਗਿਆ ਹੋਣਾ। ਇੱਕ ਤਾਂ ਜੀ ਬਾਹਲੀ ਵੱਡੀ ਗਾਂ ਹੈ, ਛੋਟੀ ਜਿਹੀ ਹੁੰਦੀ ਫਿਰ ਤਾਂ ਮੈਂ ਹੈਂਡਲ ਕਰ ਲੈਂਦੀ। ਤੇ ਇੱਧਰ ਆਪਾਂ ਪਿਲਾਉਣ ਲੱਗ ਰਹੇ ਹਾਂ ਜੀ ਪਾਣੀ, ਤੇ ਨਿਆਣਾ ਤਾਂ ਆਪਾਂ ਹੁਣ ਬੈੜੀ ਦੇ ਪਾਇਆ ਕਰਾਂਗੇ, ਜੇ ਸਾਨੂੰ ਸਾਰੇ ਕਹਿਣ ਲੱਗੇ, ਕਹਿੰਦੇ ਨਿਆਣਾ ਪਾਇਆ ਕਰੋ ਇਸ ਦੇ, ਕਿਉਂਕਿ ਬੈੜੀ ਦਾ ਕੋਈ ਭਰੋਸਾ ਨਹੀਂ ਜਦੋਂ ਲੱਤ ਬਾਲਟੀ ਦੇ ਵਿੱਚ ਧਰ ਦੇਣ ਹਨਾ, ਕਿਉਂਕਿ ਲੱਤਾਂ ਹਿਲਾਉਣ ਦੀ ਆਦਤ ਹੀ ਹੁੰਦੀ ਇਹਨਾਂ ਨੂੰ। ਤੇ ਆਪਾਂ ਫੇਰ ਕੱਢਾਂਗੇ ਇਹਨਾਂ ਦੀ ਧਾਰਾਂ ਮੱਝਾਂ ਦੀਆਂ। ਪਾਣੀ ਸਾਡੇ ਮੱਝਾਂ ਨੂੰ ਗੋਚਾ ਕਰ ਕਰ ਪੀਂਦੀਆਂ ਨੇ। ਇੱਕ ਕਮੈਂਟ ਆਇਆ ਸੀ ਪਹਿਲਾਂ, ਕਹਿੰਦੇ ਤੁਸੀਂ ਖੇਲ ਕਰਾ ਲਓ ਹਨਾ। ਖੇਲ ਸਾਡੇ ਹੈਗੀ ਸੀ ਚੰਗੀ ਭਲੀ, ਐਸੀ ਅਸੀਂ ਖੇਲ ਪੱਟੀ, ਉਹ ਪੱਟ ਕੇ ਫੇਰ ਰੱਖ ਲਈ ਸੀਗੀ। ਉਸ ਤੋਂ ਬਾਅਦ ਜੀ ਉਹ ਥੱਲੇ ਸੱਪ ਆ ਕੇ ਬੈਠ ਗਿਆ ਸੀ ਨਾ, ਉਹ ਮੇਰੇ ਮੂੰਹ ਲਾ ਗਿਆ ਸੱਪ। ਉਸ ਤੋਂ ਬਾਅਦ ਅਸੀਂ ਖੇਲ ਚੱਕ ਕੇ ਪਰਾਂ ਸਿੱਟਤੀ, ਮੁੜ ਕੇ ਖੇਲ ਹੀ ਨਹੀਂ ਰੱਖੀ ਮੱਝਾਂ ਨੂੰ। ਪਹਿਲਾਂ ਆਪਾਂ ਖੇਲ ਤੋਂ ਹੀ ਪਾਣੀ ਪਿਆਇਆ ਕਰਦੇ ਹੁੰਦੀ ਸੀ ਜੀ ਆਪਣੇ। ਤੇ ਉਹ ਚੱਕਵੀਂ ਸੀਗੀ, ਥੱਲੋਂ ਖਾਲੀ ਜਗ੍ਹਾ ਨਹੀਂ ਹੁੰਦੀ ਹੈ, ਜਿਵੇਂ ਆਪਣੇ ਆ ਖੁਰਲੀਆਂ ਨੇ, ਇਸ ਤਰ੍ਹਾਂ ਸੀਗੀ। ਤੇ ਫਿਰ ਅਸੀਂ ਮੁੜ ਕੇ ਜਿਉਂ ਉਹ ਐਕਸੀਡੈਂਟ ਜਿਹਾ ਹੋਇਆ ਸੀ, ਬਾਅਦ ਚ ਫਿਰ ਖੇਲ ਰੱਖੀ ਹੋਈ ਨੀਗੀ, ਤੇ ਅਸੀਂ ਬਾਲਟੀ ਨਾਲ ਹੀ ਪਾਣੀ ਪਿਲਾਉਣ ਲੱਗ ਗਏ। ਹੁਣ ਮੈਨੂੰ ਲੱਗਦਾ ਉਹ ਗੱਲ ਨੂੰ ਦੋ ਹਜ਼ਾਰ ਤੇਈ ਦੀ ਗੱਲ ਹੈ ਹਨਾ, ਦੋ ਹਜ਼ਾਰ ਬਾਈ, ਹਾਂ ਤੇਈ ਦੀ ਗੱਲ ਹੈ ਉਹ। ਉਦੋਂ ਬਾਅਦ ਅਸੀਂ ਫਿਰ ਖੇਲ ਰੱਖੀ ਹੋਈ ਨੀਗੀ। ਹੁਣ ਸੋਚਦੇ ਖੇਲ ਬਣਵਾਵਾਂਗੇ ਮੱਝਾਂ ਨੂੰ, ਖੇਲ ਬਣਾ ਲੋਟ ਨਹੀਂ ਆਉਂਦਾ ਜੀ, ਸੋ ਖੋਲ ਖੋਲ ਕੇ ਕੱਲੀ ਕੱਲੀ ਨੂੰ ਪਾਣੀ ਪਿਲਾ ਦੇ ਬੰਦਾ ਆਰਾਮ ਨਾਲ, ਇੱਕ ਜਣਾ ਆ ਕੇ ਹੀ ਪਾਣੀ ਪਿਆ ਸਕਦਾ। ਹੁਣ ਸਾਨੂੰ ਦੋ ਤਿੰਨ ਜਣੇ ਚਾਹੀਦੇ ਨੇ ਪਾਣੀ ਪਿਲਾਉਣ ਨੂੰ। ਇੱਕ ਜਣਾ ਬਾਲਟੀਆਂ ਭਰਦਾ, ਫਿਰ ਦੋ ਜਣੇ ਰੱਖਦੇ ਨੇ, ਫਿਰ ਡੋਲਦੀਆਂ ਨੇ ਬਾਲਟੀਆਂ, ਇੱਕ ਸਿੰਗ ਮਾਰ ਮਾਰ ਕੇ, ਫਿਰ ਸਾਨੂੰ ਬਹੁਤ ਔਖਾ ਹੋ ਜਾਂਦਾ। ਤੇ ਇੱਧਰ ਆਪਾਂ ਪਾ ਦਈਏ ਇਹਨਾਂ ਨੂੰ ਨੀਰਾ ਚਾਰਾ ਲੇਟੀ, ਕਿਉਂਕਿ ਆਪਾਂ ਤੁਹਾਨੂੰ ਪਤਾ ਲੇਟੀ ਮੂਹਰੇ ਡੇਗ ਕੇ ਧਾਰਾਂ ਕੱਢਦੇ ਹੁੰਦੇ ਆ। ਕਿਹੜਾ ਪਾਉਣ ਦਿੰਦੀਆਂ ਨੇ ਜੀ ਲੇਟੀ ਇਹ, ਬਹੁਤ ਸਾਡੀ ਤਾਂ ਝੋਟੀ ਤਾਂ ਬਹੁਤ ਖਰਾਬ ਹੈ ਇਹਦਾ।
ਮਿਲਕਿੰਗ ਦੀ ਵੀਡੀਓ ਹਜੇ ਨਹੀਂ ਅਸੀਂ ਪਾਈ।
ਤੇ ਇੱਕ ਕਮੈਂਟ ਹੋਰ ਆਇਆ ਸੀ, ਕਹਿੰਦੇ ਤੁਸੀਂ ਨਾ ਉਹਦੀ ਵੀ ਗਾਂ ਦੀ ਮਿਲਕਿੰਗ ਵੀਡੀਓ ਪਾਓ। ਪਾਵਾਂਗੇ ਜ਼ਰੂਰ ਜਦੋਂ ਗਾਂ ਪੱਕੇ ਦੁੱਧ ਤੇ ਆ ਗਈ। ਨਾਲੇ ਹਜੇ ਮੇਰੇ ਮੰਮੀ ਵਹਿਮ ਕਰਦੇ ਨੇ, ਕਹਿੰਦੇ ਤੁਸੀਂ ਵੀਡੀਓ ਨਹੀਂ ਪਾਉਣੀ ਗੀ ਗਾਂ ਦੀ, ਵੀ ਫਿਰ ਟੋਕੀ ਜਾਂਦੀ ਹੈਗੀ। ਉਹ ਹੁੰਦਾ ਜੀ ਸਿਆਣੇ ਬੰਦਿਆਂ ਨੂੰ ਹਨਾ, ਵੀ ਫਿਰ ਨਜ਼ਰ ਲੱਗ ਜਾਂਦੀ, ਰੋਜ਼ ਮਿਰਚਾਂ ਚਵਾ ਕੇ ਛੱਡ ਦਿੰਦੀ ਮੰਮੀ ਤਾਂ ਗਾਂ ਉੱਪਰ ਦੀ, ਵੀ ਫਿਰ ਨਜ਼ਰ ਲੱਗ ਜੂਗੀ ਗਾਂ ਨੂੰ, ਹਜੇ ਵੀਡੀਓ ਨਹੀਂ ਪਾਉਣੀ। ਫਿਰ ਮੈਂ ਕਿਹਾ ਚੱਲ ਅਸੀਂ ਨਹੀਂ ਪਾਉਂਦੇ ਹਜੇ ਵੀਡੀਓ, ਤੇ ਪਾਵਾਂਗੇ ਜੀ ਮਿਲਕਿੰਗ ਬਲੌਗ ਗਾਂ ਦਾ ਵੀ ਜਿੱਦਣ ਗਾਂ ਪੱਕ ਪੂਰੇ ਦੁੱਧ ਤੇ ਆ ਗਈ। ਤੇ ਦੁੱਧ ਹੁਣ ਆਪਣੀ ਗਾਂ ਕਰਨ ਲੱਗ ਰਹੀ ਹੈ ਜੀ। ਆਪਾਂ ਨੂੰ ਇੱਕ ਦਿਨ ਤੋਂ ਲੈ ਕੇ ਇੱਕੀ ਦਿਨਾਂ ਤੱਕ ਨਹੀਂ ਜਿਹੜੀ ਫੀਡ ਪਾਉਣੀ ਹੁੰਦੀ, ਉਹ ਫੀਡ ਲਿਆ ਰੱਖੀ ਹੈ। ਦੋ ਕਿਲੋ ਸਵੇਰੇ, ਦੋ ਕਿਲੋ ਸ਼ਾਮ ਨੂੰ ਉਹ ਪਾਉਂਦੇ ਆ। ਬਾਕੀ ਗੁੜ ਰਿੰਨ ਕੇ ਲੇਟੀ 'ਚ ਉਹ ਪਾ ਦਿੰਦੇ ਆ ਸਾਰਾ ਕੁਛ ਇਹਨੂੰ। ਤੇ ਸ਼ਾਇਦ ਕਰਿਆ ਹੋਊਗੀ ਦੁੱਧ ਤਾਂ ਗਾਂ ਪੱਚੀ ਤੋਂ ਤੀਹ ਲੀਟਰ ਦੁੱਧ ਕਹਿ ਕੇ ਦਿੱਤੀ ਹੈ, ਦੁੱਧ ਤਾਂ ਕੱਢ ਦੂਗੀ ਗਾਂ। ਦੇਖਣ ਵਾਲੇ ਸਾਰੇ ਕਹਿੰਦੇ ਨੇ ਵੀ ਗਾਂ ਵਧੀਆ ਦੁੱਧ ਕੱਢਣ ਵਾਲੀ ਹੋਈ ਹੈ, ਵੀ ਕੱਢੂਗੀ ਇੰਨਾ ਦੁੱਧ ਤਾਂ, ਕਈਆਂ ਨੂੰ ਦਿਖਾਤੀ ਅਸੀਂ ਗਾਂ। ਤੇ ਆਪਾਂ ਗਾਂ ਲੈ ਕੇ ਆਏ ਜੀ ਇੱਕ ਲੱਖ ਪੰਦਰਾਂ ਹਜ਼ਾਰ ਦੀ, ਕਿਉਂਕਿ ਗਾਂ ਸੀਗੀ ਜੀ ਸੂਣ ਵਾਲੀ ਹੈ ਨਾ। ਸੂਣ ਵਾਲਾ ਪਸ਼ੂ ਦਸ ਹਜ਼ਾਰ ਪੰਦਰਾਂ ਸਸਤਾ ਮਿਲ ਜਾਂਦਾ, ਦਸ ਪੰਦਰਾਂ ਹਜ਼ਾਰ ਰੁਪਈਆ ਸਸਤਾ ਮਿਲ ਜਾਂਦਾ। ਹੁਣ ਕਿਉਂਕਿ ਸੂਆ ਹੋ ਗਿਆ ਜੀ, ਫਿਰ ਹੁਣ ਪੈਸੇ ਲੱਗਣ ਨੂੰ ਵੀ ਹੈ ਨਾ, ਸੂਆ ਸਾਂਭਣਾ ਪੈਂਦਾ। ਪੰਜ ਸੱਤ ਦਿਨਾਂ 'ਚ ਹੀ ਬਹੁਤ ਖਰਚ ਹੋ ਜਾਂਦਾ ਹੈਗਾ, ਐਵੇਂ ਆਪਾਂ ਨੂੰ ਲੱਗਦਾ ਤਿੰਨ ਚਾਰ ਹਜ਼ਾਰ ਰੁਪਈਆ ਮਾਮੂਲੀ ਗੱਲ ਹੈ ਜੀ, ਵੀ ਤਿੰਨ ਚਾਰ ਦਿਨਾਂ 'ਚ ਲੱਗ ਜਾਂਦਾ। ਆਪਾਂ ਇਹਨੂੰ ਖਾਣਾ ਪੀਣਾ ਪਾਉਂਦੇ ਹਾਂ ਜੋ। ਤੇ ਆਪਾਂ ਸਾਰਾ ਸਮਾਨ ਲਿਆ ਰੱਖਿਆ ਦਾ, ਗੁਲਕੰਦ, ਚਿੱਟਾ ਜੀਰਾ, ਹੋਰ ਸਾਰਾ ਕੁਛ ਕਰਕੇ ਆਪਾਂ ਇਹਨੂੰ ਕਾੜਾ ਦਿੰਦੇ ਹੈਗੇ ਰੋਜ਼, ਤੇ ਫੇਰ ਹੀ ਜਾ ਕੇ ਕਿਤੇ ਦੁੱਧ ਚੜ੍ਹਨਾ ਜੀ ਇਹਨੇ।
ਤੇ ਇੱਧਰ ਆਪਾਂ ਲੱਗ ਰਹੇ ਸੀ ਮੱਝਾਂ ਦੇ ਧਾਰਾਂ ਕੱਢਣ। ਸਾਡੇ ਮੱਝਾਂ ਵੀ ਹੁਣ ਮੱਖੀਆਂ ਆ ਗਈਆਂ ਦੁਬਾਰਾ ਤੋਂ ਮੱਝਾਂ ਤੇ, ਹੁਣ ਬਰੀਕ ਬਰੀਕ ਜੀ ਮੱਖੀ ਆ ਰਹੀ ਹੈਗੀ। ਤੇ ਆਪਾਂ ਰੋਜ਼ ਨਾਲ ਨਮਾ ਕੇ ਸਾਬਣ ਲਾਉਣਾ ਹੁਣ ਮੱਝਾਂ ਤਾਂ ਅਸੀਂ ਤੀਜੇ ਦਿਨ ਨਮਾ ਦਿੰਦੇ ਹਾਂ, ਜੇ ਸਾਡਾ ਜੀ ਕਰੇ ਅਸੀਂ ਰੋਜ਼ ਵਾਂਗੂ ਵੀ ਨਮਾ ਦਿੰਦੇ ਹਾਂ। ਗਰਮੀ ਜੀ ਹੋ ਰਹੀ ਜੀ ਮੱਝਾਂ ਨੂੰ। ਇੱਥੇ ਹੋ ਗਿਆ ਜੀ ਰਾਤ ਦਾ ਟਾਈਮ, ਤੁਹਾਨੂੰ ਪਤਾ ਹੈ ਸਾਡੀ ਮੱਝ ਨੇ ਮਿਲਣਾ ਸੱਤ ਪੌਣੇ ਸੱਤ, ਤੇ ਉਸ ਟਾਈਮ ਆਪਾਂ ਆਪਣੀ ਵੱਡੀ ਮੱਝ ਦੇਖ ਰਹੇ ਹਾਂਗੇ। ਤੇ ਇਹਦੀ ਧਾਰ ਕੱਢ ਕੇ ਫੇਰ ਹੀ ਆਪਣੇ ਸਾਰੇ ਕੰਮ ਨਿਬੜਦੇ ਨੇ। ਅੰਦਰ ਵਾਲਾ ਸਾਡਾ ਸਾਰਾ ਕੰਮ ਨਿਬੜ ਗਿਆ ਜੀ, ਰੋਟੀ ਖਾ ਲਈ, ਭਾਂਡੇ ਠੀਕਰ ਮਾਂਜ ਤੇ ਜਮਾ ਆਪਾਂ ਅੰਦਰੋਂ ਫ੍ਰੀ ਆ। ਤੇ ਬਸ ਹੁਣ ਇਹਦੀ ਧਾਰ ਕੱਢ ਕੇ ਦੁੱਧ ਨੂੰ ਉਬਾਲਾ ਦਵਾ ਦਾਂਗੇ, ਉਬਾਲਾ ਦਵਾ ਕੇ ਦੁੱਧ ਪੀ ਲਾਂਗੇ, ਗਰਮ ਕੁਛ ਰੱਖ ਦਾਂਗੇ ਜੀ ਉਬਾਲਾ ਦਵਾ ਕੇ। ਦੇਖੋ ਜੀ ਕਿਵੇਂ ਅੱਖਾਂ ਚਮਕ ਰਹੀਆਂ ਨੇ ਇਹਨਾਂ ਦੀਆਂ ਨਾ, ਜਿਵੇਂ ਲਾਈਟਾਂ ਜਗ ਰਹੀਆਂ ਹੋਣ, ਕਿਉਂਕਿ ਹਨੇਰਾ ਹੋ ਰਿਹਾ ਮੋਬਾਈਲ 'ਚ ਲਾਈਟ ਕਰਕੇ ਹੁਣ ਅੱਖਾਂ ਇਹਨਾਂ ਨੇ ਐਂ ਜਗਦੀਆਂ ਨੇ। ਇੱਥੇ ਕੱਟੀ ਦਾ ਮੰਡਾ ਸੀ ਐਸਾ ਪਾਇਆ, ਉਹ ਭੈਣ ਨੇ ਕਹਿੰਦਾ ਕਿ ਕੱਟੀ ਨਾਲ ਧਾਰ ਕੱਢ ਲਿਆ ਕਰੋ ਵੀ ਸੌਖੀ ਰਹੋਗੇ। ਹੁਣ ਇਹ ਕੱਟੀ ਪੈਂਦੀ ਨਹੀਂ ਜੀ, ਫਿਰ ਇਹ ਮਿਲਦੀ ਨਹੀਂ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ ਜੀ। ਵੀਡੀਓ ਵਧੀਆ ਲੱਗੀ ਹੋ ਤੇ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। Thank you.